ਪੰਜਾਬ ਨੇੜੇ ਲੱਭ ਗਿਆ ਕਸ਼ਮੀਰ ਦੇ ਗੁਲਮਰਗ ਤੋਂ ਵੀ ਸੋਹਣਾ ਪਿੰਡ, ਜਿਸ ਨੇ ਭਾਰਤ ਵਿੱਚ ਲਿਆਂਦਾ ਸੀ ਸੇਬ ਦਾ ਪਹਿਲਾ ਬੀਜ। ਪੈਨ ਦੇ ਢੱਕਣ 'ਚ ਲੁਕੋ ਕੇ ਅਮਰੀਕਾ ਤੋਂ ਲਿਆਂਦਾ ਸੀ ਸੇਬ ਦਾ ਪਹਿਲਾ ਬੀਜ। ਭਾਰਤ ਦਾ ਸਭ ਤੋਂ ਪਹਿਲਾ ਪਿੰਡ ਹੈ ਸੇਬ ਬੀਜਣ ਵਾਲਾ।
हाँ जी, जहाँ सेब सबसे पहले यहीं लगा था, जहाँ पर उनका पुराना घर बना है वो आज भी है, वैसा का वैसा ही है। तो लोग वहाँ देखने जाते हैं सेब की खेती के इस तरह होती थी। तो बहुत बहुत ही अच्छी जगह, सुंदर जगह भी है।
ਅੱਗੇ ਅੱਗੇ ਤੁਸੀਂ ਦੇਖ ਲਓ, ਹੋਰ ਵੀ ਵਧੀਆ ਕੋਠੀਆਂ ਆ ਰਹੀਆਂ ਆ। ਵਿਦੇਸ਼ਾਂ ਵਾਲੀ ਫੀਲਿੰਗ ਆ ਰਹੀ ਆ ਸਾਨੂੰ ਇਸ ਪਿੰਡ ਵਿੱਚ ਆ ਕੇ।
अमेरिका से आया था, उसका नाम था सैमुअल स्टोक्स। फिर यहाँ शादी हुई उसकी। फिर उसने बोला था कि ये बाहर मत देना है क्योंकि रोजी रोटी है, आप बहुत डेवलप होंगे।
नहीं था। लोगों ने तो क्या किया, अपनी रिश्तेदारी में दे दिया सेब, कोई कहाँ का था, कोई कहाँ का, रिश्तेदारी में दे दिया। अगर यहीं पे रहता ना ये सेब, तो आपको पता है इस जगह की वैल्यू, पैसा भी ज़्यादा होना था।
ਹੁਣ ਅਸੀਂ ਤੁਹਾਨੂੰ ਸਤਿਆਨੰਦ ਸਟੋਕ ਦਾ 100 ਸਾਲ ਤੋਂ ਪੁਰਾਣਾ ਮਕਾਨ ਆ, ਜਿਹੜਾ ਅੱਜ ਵੀ ਉਸੇ ਹਾਲਾਤ ਵਿੱਚ ਆ, ਸਾਰਾ ਮਿੱਟੀ ਪੱਥਰ ਤੋਂ ਤਿਆਰ ਆ। ਆਲੇ ਦੁਆਲੇ ਦੇ ਸੋਹਣੇ ਸੋਹਣੇ ਦ੍ਰਿਸ਼ ਦੇਖ ਕੇ ਕਿਹਦਾ ਦਿਲ ਖੁਸ਼ ਨਹੀਂ ਹੋਏਗਾ। ਬਾਗਾਂ ਦੇ ਵਿੱਚ ਹੀ ਲੋਕਾਂ ਦੇ ਘਰ ਆ, ਤੁਸੀਂ ਸਾਹਮਣੇ ਦੇਖ ਸਕਦੇ ਆ। ਕਾਫੀ ਉੱਚੇ ਪੱਧਰ ਤੇ ਖੇਤੀ ਹੁੰਦੀ ਆ ਇੱਥੇ। PB7 rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਅਲੈਕੁਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਇਸ ਵੇਲੇ ਅਸੀਂ ਨਾਰਕੰਡਾ ਦੇ ਵਿੱਚ ਆ। ਜਿੱਦਾਂ ਤੁਸੀਂ ਸਾਰੇ ਜਾਣਦੇ ਆ, ਇਹ ਹਿਮਾਚਲ ਦੇ ਸ਼ਿਮਲਾ ਡਿਸਟ੍ਰਿਕਟ ਵਿੱਚ ਪੈ ਜਾਂਦਾ ਆ। ਅੱਜ ਅਸੀਂ ਤੁਹਾਨੂੰ ਭਾਰਤ ਦਾ ਉਹ ਪਿੰਡ ਦਿਖਾਲਣਾ ਆ ਜਿੱਥੇ ਸੇਬ ਦਾ ਬੀਜ ਸਭ ਤੋਂ ਪਹਿਲਾਂ ਬੀਜਿਆ ਗਿਆ ਸੀਗਾ। ਕਹਿੰਦੇ ਜਿਹੜਾ ਸੇਬ ਦਾ ਬੀਜ ਆ, ਇਹ ਅਮਰੀਕਾ ਤੋਂ ਲਿਆਂਦਾ ਗਿਆ ਸੀ ਪੈਨ ਦੇ ਕੈਪ ਵਿੱਚ ਲੁਕੋ ਕੇ। ਕੀ ਕਾਰਨ ਹੋਊਗਾ ਕਿ ਬੀਜ ਨੂੰ ਲੁਕੋ ਕੇ ਲਿਆਂਦਾ ਗਿਆ? ਕਹਿੰਦੇ ਇਹ ਪਿੰਡ ਅੱਜ ਭਾਰਤ ਦਾ ਸਭ ਤੋਂ ਅਮੀਰ ਪਿੰਡ ਵੀ ਹੋਣਾ ਸੀਗਾ ਜੇ ਇੱਕ ਨਿੱਕੀ ਜਿਹੀ ਗਲਤੀ ਨਾ ਹੁੰਦੀ। ਉਹ ਕਿਹੜੀ ਗਲਤੀ ਸੀ, ਅਸੀਂ ਜਾ ਕੇ ਪਿੰਡ ਵਾਲਿਆਂ ਨਾਲ ਗੱਲਬਾਤ ਕਰਦੇ ਆਂ। ਇਹ ਪਿੰਡ ਜਿਹੜਾ ਆ ਨਾਰਕੰਡਾ ਤੋਂ 15 ਕਿਲੋਮੀਟਰ ਦੂਰ ਥਾਣਾਧਰ ਪੈ ਜਾਂਦਾ ਆ। ਤੇ ਚੱਲਦੇ ਆ ਹੁਣ, ਰਸਤੇ ਤੇ ਸੋਹਣੇ ਸੋਹਣੇ ਦ੍ਰਿਸ਼ ਅਸੀਂ ਤੁਹਾਨੂੰ ਦਿਖਾਲਦੇ ਜਾਵਾਂਗੇ। ਬਾਕੀ ਇੱਥੇ ਜਿੱਥੇ ਅਸੀਂ ਰੁਕੇ ਆ, ਇਹ ਗੈਸਟ ਹਾਊਸ ਆ। ਜਿੱਦਾਂ ਤੁਸੀਂ ਸਾਰੇ ਜਾਣਦੇ ਆ, ਸਾਨੂੰ 2 ਦਿਨ ਹੋ ਗਏ ਆ ਇੱਥੇ। ਅੰਕਲ ਹੁਣੀ ਆ ਜਿਹੜੇ, ਉਹ ਵੀ ਕਾਫੀ ਨੌਲੇਜ ਰੱਖਦੇ ਆ ਇਸ ਪਿੰਡ ਦੀ, ਉਹਨਾਂ ਤੋਂ ਵੀ ਜਾਣਦੇ ਆ ਇਸ ਪਿੰਡ ਬਾਰੇ। ਹੁਣ ਆਲੇ ਦੁਆਲੇ ਤੁਸੀਂ ਦੇਖ ਲਓ, ਜਿੱਦਾਂ ਤੁਹਾਨੂੰ ਮੈਂ ਕੱਲ ਵੀ ਦਿਖਾਇਆ ਸੀਗਾ ਕਿ ਬਾਗ ਹੀ ਬਾਗ ਆ ਸੇਬਾਂ ਦੇ ਤੇ ਚੈਰੀਆਂ ਦੇ। ਸਾਰਾ ਨਾਰਕੰਡਾ ਫਰੂਟਾਂ ਨਾਲ ਭਰਿਆ ਪਿਆ ਆ। ਬਹੁਤ ਵਧੀਆ ਲੱਗੂਗਾ ਜੇ ਤੁਸੀਂ ਵੀ ਇੱਥੇ ਆਉਂਦੇ ਆ। ਚਲੋ ਹੁਣ ਅੰਕਲ ਉਹਨਾਂ ਨਾਲ ਗੱਲਬਾਤ ਕਰਕੇ ਵੱਧਦੇ ਆ ਪਿੰਡ ਵੱਲ ਨੂੰ। ਅੰਕਲ ਜੀ, ਸਾਨੂੰ ਦੱਸੋ, ਜਿਹੜਾ ਨਾਰਕੰਡੇ ਦੇ ਵਿੱਚ ਪਿੰਡ ਪੈਂਦਾ ਆ, ਜਿੱਥੇ ਸਭ ਤੋਂ ਪਹਿਲਾਂ ਭਾਰਤ ਵਿੱਚ ਸੇਬ ਦਾ ਬੂਟਾ ਲਿਆਂਦਾ ਗਿਆ ਸੀਗਾ, ਉਹਦੇ ਬਾਰੇ ਦੱਸੋ ਸਾਡੇ ਦਰਸ਼ਕਾਂ ਨੂੰ।
हाँ जी, हाँ जी। वो यहाँ से 16 किलोमीटर दूर है, थानादार एक जगह है।
ਠੀਕ ਹੈ ਜੀ।
थानादार है, वहां पर सबसे पहले सेब के बाग लगे थे हिमाचल में।
ਠੀਕ ਹੈ ਜੀ।
एक ईसाई मिशनरी थे, वो उन्होंने सेब लाया था अमेरिका से यहाँ पर, और उन्होंने थानादार में उन्होंने सबसे पहले सेब उगाया यहाँ पर।
ਠੀਕ ਹੈ ਜੀ।
तो वो सेब की जब उन्होंने देखा कि शुरू में वो सेब थोड़े से सेब लाए थे, जब उन्होंने देखा कि वो सही से यहाँ पर बढ़ रहे हैं तो उन्होंने सोचा कि यहाँ पर सेब की खेती हो सकती है।
हो सकती है।
उसके बाद उन्होंने यहाँ के लोगों को प्रोत्साहन दिया कि आप सेब लगाइए। तो उन्होंने ही सबसे पहले यहाँ सेब लाया थानाधार।
ਠੀਕ ਹੈ ਜੀ। ਤੇ ਉਹਨਾਂ ਦੀ ਜਿਹੜੀ ਹਿਸਟਰੀ ਹੈ ਥੋੜਾ ਦੱਸੋ ਜੀ। ਉਹ ਮਤਲਬ ਜਿੱਦਾਂ ਬਾਹਰ ਦੇ ਸੀਗੇ, ਇੱਥੇ ਆ ਕੇ ਮਤਲਬ ਉਹਨਾਂ ਨੇ ਲੜਕੀ ਨਾਲ ਕਹਿੰਦੇ ਵਿਆਹ ਕਰਾਇਆ ਸੀਗਾ।
हाँ जी, वो क्या बोलते ईसाई मिशनरी थे।
ਠੀਕ ਹੈ ਜੀ।
पहले वो थानाधार में कुछ साल रहे, फिर उन्होंने वहां पर ईसाई धर्म का थोड़ा सा प्रचार भी किया और उसके बाद वहां उन्होंने सेब के बाग लगाए।
ठीक है। अच्छा जी।
सैमुअल स्टोक्स से वो सत्यानंद स्टोक्स बन गए।
अच्छा, पहले नाम उनका जो हाँ, ठीक है।
सैमुअल स्टोक्स था। फिर जब यहाँ रहने लगे तो उन्होंने नाम चेंज करके सत्यानंद स्टोक्स कर दिया। और यहाँ की पहाड़ी शैली में वो कमीज पजामा और टोपी पहनते थे।
ठीक है। पहनते थे।
यहाँ पर, यहाँ की वेशभूषा।
ठीक है,
तो उन्होंने ही यहाँ पर पूरे हिमाचल में जो आज अर्थ की हिमाचल की सेब की है, वो सबसे पहला नाम सत्यानंद स्टोक्स का है।
सत्यानंद स्टोक्स।
हाँ जी, हाँ जी।
ਤੇ ये अमेरिका के थे?
अमेरिकन थे।
अमेरिकन।
अमेरिकन थे, अमेरिकन थे और 100-120 साल हो गए हैं सेब की खेती को यहाँ पर।
खेती हुई।
तो उनका श्रेय सबसे पहले सत्यानंद स्टोक्स को ही जाता है।
जाता है।
हाँ जी।
ਠੀਕ ਹੈ।
हाँ जी, हाँ जी।
ਮਤਲਬ ਭਾਰਤ ਦਾ ਸਭ ਤੋਂ ਪਹਿਲਾ ਪਿੰਡ ਹੈ ਸੇਬ ਬੀਜਣ ਵਾਲਾ।
हाँ जी, जहाँ सेब सबसे पहले यहीं लगा था।
यहीं लगा था ना?
थानाधार में।
थानाधार में, ठीक है, ठीक है।
और वहां पर एक अभी उनका क्या बोलते म्यूजियम भी है, जहाँ पर उनका पुराना घर बना है, वो आज भी है, वैसा का वैसा ही है। तो लोग वहां देखने जाते हैं। सेब की खेती किस तरह होती थी। तो बहुत बहुत ही अच्छी जगह, सुंदर जगह भी है वहाँ पर थानाधार। हाँ जी, हाँ जी।
ਚਲੋ ਠੀਕ ਹੈ ਅੰਕਲ ਜੀ।
ठीक है सर, ठीक है सर।
ਅਸੀਂ ਥਾਣਾਦਾਰ ਪਿੰਡ ਵਿੱਚ ਪਹੁੰਚ ਗਏ ਆ। ਆਲੇ ਦੁਆਲੇ ਦੇਖ ਲਓ, ਕੋਠੀਆਂ ਹੀ ਕੋਠੀਆਂ ਆ, ਬਾਗ ਹੀ ਬਾਗ ਆ। ਇੱਥੋਂ ਪਤਾ ਚੱਲਦਾ ਇਹ ਪਿੰਡ ਕਿੰਨਾ ਡਿਵੈਲਪ ਹੋ ਚੁੱਕਾ ਆ। ਪਹਾੜੀ ਦੀ ਚੋਟੀ ਦੇ ਉੱਪਰ ਬਾਗ ਹੀ ਬਾਗ, ਖਾਈ ਦੇ ਵਿੱਚ ਕੋਠੀਆਂ ਹੀ ਕੋਠੀਆਂ। ਇੱਕ ਵਾਰ ਤੁਹਾਨੂੰ ਅਸੀਂ ਨਿਗਾਹ ਫਰਾ ਦਿੰਦੇ ਆ। ਦੂਰ ਦੂਰ ਤੱਕ ਤੁਹਾਨੂੰ ਕੋਠੀਆਂ ਨਜ਼ਰ ਆਉਣਗੀਆਂ, ਰੰਗ ਬਰੰਗੀਆਂ, ਵੱਖਰੇ ਵੱਖਰੇ ਡਿਜ਼ਾਈਨ ਦੀਆਂ। ਸਾਹਮਣੇ ਦਿਖਾਈ ਦੇ ਰਹੀ ਕੋਠੀ ਦੇਖ ਕੇ ਤਾਂ ਰੂਹ ਖੁਸ਼ ਹੁੰਦੀ ਆ। ਕਿੰਨੀ ਹਾਈਟ ਦੇ ਉੱਤੇ ਇਹ ਕੋਠੀ ਆ, ਤੁਸੀਂ ਦੇਖ ਲਓ। ਇਹ ਲੋਕ ਕਿੰਨਾ ਵਧੀਆ ਜੀਵਨ ਆਪਣਾ ਬਤੀਤ ਕਰ ਰਹੇ ਆ। ਕੁਦਰਤੀ ਗੋਦ ਵਿੱਚ ਵਸੀ ਇਹ ਕੋਠੀ ਹਰ ਕਿਸੇ ਨੂੰ ਵਧੀਆ ਲੱਗੇਗੀ। ਤੁਸੀਂ ਸਾਹਮਣੇ ਨਜ਼ਰ ਮਾਰੋ, ਕਿੰਨੀ ਸੋਹਣੀ ਕੋਠੀ ਆ। ਇਹਦੇ ਆਲੇ ਦੁਆਲੇ ਬਾਗ ਹੀ ਬਾਗ ਆ ਸੇਬਾਂ ਦੇ। ਇਸ ਤਰ੍ਹਾਂ ਦੀਆਂ ਅਣਗਿਣਤ ਕੋਠੀਆਂ ਤੁਹਾਨੂੰ ਥੱਲੇ ਦੇਖਣ ਨੂੰ ਮਿਲਣਗੀਆਂ। ਸੇਬਾਂ ਦੇ ਉੱਪਰ ਜਾਲੀ ਦਿੱਤੀ ਹੋਈ ਆ ਉਹਨਾਂ ਦੀ ਸੇਫਟੀ ਵਾਸਤੇ। ਬਹੁਤ ਜ਼ਿਆਦਾ ਏਰੀਆ ਇਹ ਡਿਵੈਲਪ ਆ। ਤਰ੍ਹਾਂ ਤਰ੍ਹਾਂ ਦੀਆਂ ਕੋਠੀਆਂ ਦੇਖ ਕੇ ਪਤਾ ਚੱਲਦਾ ਆ ਇੱਥੇ ਲੋਕਾਂ ਕੋਲ ਕਿੰਨਾ ਜ਼ਿਆਦਾ ਪੈਸਾ ਆ।
ਹਰ ਕੋਠੀ ਵੱਖਰੇ ਡਿਜ਼ਾਈਨ ਦੀ ਤੁਹਾਨੂੰ ਦੇਖਣ ਨੂੰ ਮਿਲੇਗੀ। ਅੱਗੇ ਅੱਗੇ ਤੁਸੀਂ ਦੇਖ ਲਓ, ਹੋਰ ਵੀ ਵਧੀਆ ਕੋਠੀਆਂ ਆ ਰਹੀਆਂ ਆ। ਵਿਦੇਸ਼ਾਂ ਵਾਲੀ ਫੀਲਿੰਗ ਆ ਰਹੀ ਆ ਸਾਨੂੰ ਇਸ ਪਿੰਡ ਵਿੱਚ ਆ ਕੇ। ਇੰਨਾ ਜ਼ਿਆਦਾ ਤਰੱਕੀ ਕਰ ਚੁੱਕਿਆ ਹੈ ਇਹ ਪਿੰਡ। ਅਸੀਂ ਥਾਣਾਦਾਰ ਪਿੰਡ ਦੇ ਵਿੱਚ ਆਏ ਆ, ਬਜ਼ੁਰਗਾਂ ਦੇ ਕੋਲੋਂ ਪੁੱਛਦੇ ਆ ਇਸ ਪਿੰਡ ਬਾਰੇ। ਨਮਸਤੇ ਸਰ।
नमस्ते जी।
ਸਰ, ਇਹ ਪਿੰਡ ਭਾਰਤ ਦਾ ਸਭ ਤੋਂ ਪਹਿਲਾਂ ਸੇਬ ਕਹਿੰਦੇ ਜਿਹੜਾ ਆ ਇੱਥੇ ਲੱਗਿਆ ਸੀਗਾ।
हाँ जी।
ਤੇ ਬਾਹਰੋਂ ਸੀ ਜੋ ਨੌਜਵਾਨ ਇੱਥੇ ਲੈ ਕੇ ਆਇਆ ਸੀਗਾ ਸਰ, ਜੋ ਸਾਨੂੰ ਪਤਾ ਲੱਗਿਆ ਸਰ।
हाँ जी।
ਤੇ ਉਹਨਾਂ ਬਾਰੇ ਪੂਰੀ ਡਿਟੇਲ ਦੇ ਵਿੱਚ ਦੱਸੋ, ਨਾਲੇ ਪਿੰਡ ਬਾਰੇ ਸਰ।
ये क्रिश्चियन था, अमेरिका से आया था। फिर यहाँ आके सेब लेके, मतलब यहाँ पे आया।
ठीक है जी।
घूमते हुए आया।
ਤੇ ये नौजवान कौन था सर वैसे?
नौजवान क्रिश्चियन था।
अच्छा, बाहर से आया था, अमेरिका से?
हाँ। अमेरिका से आया था, उसका नाम था सैमुअल स्टोक्स।
ठीक है जी।
फिर यहाँ आके रहने लगा। फिर यहाँ आके वो उसने रिहाइश करी। जब रिहाइश करी यहाँ, फिर उसने अपना कन्वर्ट किया हिंदुइज्म में। वो क्रिश्चियन था, फिर यहाँ शादी हुई उसकी, फिर यहाँ क्रिश्चियनिटी में वो किया। फिर जब आया तो वो गुफा में रहता था पहले, क्योंकि यहाँ के लोग नहीं मानते थे क्रिश्चियन को अपने साथ रीति रिवाज के मुताबिक। तो फिर जब उसने हिंदुइज्म अपनाया, तब जाके वो यहाँ पे आया। फिर नाम भी कन्वर्ट किया, फिर वो सत्यानंद नाम से हुआ, मशहूर हुआ।
सत्यानंद।
सत्यानंद के नाम से, सत्यानंद स्टोक्स। पहले सैमुअल स्टोक्स था, फिर सत्यानंद स्टोक्स के नाम से मशहूर हुआ यहाँ पे। फिर उसने जो सेब का जो था, ये भी उसी ने अमेरिका से लाया, फिर यहाँ को लोगों को जागरूक करने के लिए कि आप लोग जागरूक हो जाओ। फिर उसने यहाँ ये सेब ला के लोगों में बांटे इधर उधर। फिर उसने बोला था कि ये बाहर मत देना है, क्योंकि रोजी रोटी है, आप बहुत डेवलप होंगे इससे।
सेब के बूटे जो थे।
सेब के जो बूटे थे। तो फिर लोगों ने कोई किसी रिश्तेदारी में किसी दूसरे को इस तरह बाहर निकालना शुरू किया, पैसे के लालच में भी किया कि बूटे बेच दे के मेरे को पैसा आ जाएगा, क्योंकि पैसे की प्रॉब्लम थी यहाँ उस टाइम। तो फिर इस वजह से बाहर बूटे बाहर को निकले, फिर ये फैलता गया पूरे हिमाचल में। अब पूरे हिमाचल में फिर वो आपका तो उधर चले गया यूपी के टॉप टॉप हाइट पे भी, फिर सारे में फैल गया ये।
ਤੇ ਪਿੰਡ ਵਿੱਚ ਸਰ, ਉਹਨਾਂ ਦਾ ਪੁਰਾਣਾ ਬੰਗਲਾ ਜਿਹੜਾ ਆ?
हाँ जी, वो भी है।
ਹੈਗਾ। ਇਹ ਕਿੰਨਾ ਪੁਰਾਣਾ ਸਰ?
ये तो मेरे ख्याल 100 साल से ज़्यादा है, 100 साल से, क्योंकि शताब्दी अभी पीछे मनाई है ना 100 साल की। हाँ, 100 साल से ज़्यादा है।
ਵੈਸੇ ਵੀ ਅਸੀਂ ਦੇਖ ਰਹੇ ਹਾਂ ਪਿੰਡ ਨੇ
क्योंकि आप वहाँ जाके देखो ना, फिर वो भी उसका भी फोटो साथ में वो आएगा, मंदिर का भी आएगा साथ में। फिर हिंदुइज्म अपनाने के बाद उसने फिर टेम्पल बनाया।
टेम्पल में संस्कृत के श्लोक लिखे हैं सारे उसमें टोटल।
ਜ਼ਿਆਦਾਤਰ ਸਾਰੇ ਲੋਕ ਇੱਥੇ ਅਮੀਰ ਹੀ ਆ, ਮੈਂ ਦੇਖਿਆ ਇਸ ਪਿੰਡ ਦੇ ਵਿੱਚ।
हाँ, तकरीबन सारे ही हैं।
ਤੇ ज़्यादा चेरी वगैरह भी होती है यहाँ पे सर?
चेरी होती है, खुमानी होती है, फ्रूट्स सारे मिलेंगे यहाँ पे टोटल।
ਚਲੋ, ਵਧੀਆ ਲੱਗਿਆ ਸਰ ਗੱਲਬਾਤ ਕਰਕੇ ਤੁਹਾਨੂੰ।
Thank you जी, ਧੰਨਵਾਦ।
ਹੁਣ ਤੁਹਾਨੂੰ ਪਹਾੜੀ ਉੱਪਰ ਬਣਿਆ ਸਤਿਆਨੰਦ ਸਟੋਕ ਦਾ ਬੰਗਲਾ ਆ ਤੇ ਮੰਦਿਰ ਆ, ਉਹ ਦੋਨੋਂ ਦਿਖਾਲਣੇ ਆ। ਆਹ ਰਸਤਾ ਆ ਜਿਹੜਾ ਬੰਗਲੇ ਵੱਲ ਨੂੰ ਜਾਂਦਾ ਆ, ਪਗਡੰਡੀ ਟਾਈਪ ਰਸਤਾ ਆ। ਰਸਤੇ ਦੇ ਵਿੱਚ ਸਾਨੂੰ ਸੇਬਾਂ ਦੇ ਬਾਗ ਹੀ ਬਾਗ ਮਿਲਣੇ ਆ। ਤੁਸੀਂ ਜਿੱਧਰ ਮਰਜ਼ੀ ਨਜ਼ਰ ਮਾਰ ਲਓ, ਤੁਹਾਨੂੰ ਸੇਬ ਹੀ ਲੱਗੇ ਮਿਲਣਗੇ। ਕਾਫੀ ਸਕੂਨ ਭਰਿਆ ਰਸਤਾ ਆ ਜਿਹੜਾ ਹਰ ਕਿਸੇ ਨੂੰ ਵਧੀਆ ਲੱਗੇਗਾ। ਚੱਲਦੇ ਆ ਇਸ ਰਸਤੇ ਦਾ ਮਜ਼ਾ ਲੈਂਦੇ। ਬਹੁਤ ਬਹੁਤ ਜ਼ਿਆਦਾ ਉੱਚੇ ਪੱਧਰ ਤੇ ਇੱਥੇ ਸੇਬ ਦੀ ਖੇਤੀ ਹੁੰਦੀ ਆ। ਹੋਰ ਵੀ ਕਾਫੀ ਫਰੂਟ ਹੁੰਦੇ ਆ, ਲੇਕਿਨ ਸੇਬ ਜ਼ਿਆਦਾ ਹੁੰਦਾ ਆ ਇੱਥੇ। ਚਿੜੀਆਂ ਦੀਆਂ ਆਵਾਜ਼ਾਂ ਦੇਖ ਲਓ ਕਿੰਨੀਆਂ ਸੋਹਣੀਆਂ ਲੱਗਦੀਆਂ ਪਈਆਂ ਆ। ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਸਾਨੂੰ ਇੱਥੇ ਬਾਗਾਂ ਦੇ ਵਿੱਚ ਸੁਣਨ ਨੂੰ ਮਿਲ ਰਹੀਆਂ ਪੰਛੀਆਂ ਦੀਆਂ। ਬਾਗਾਂ ਦੇ ਵਿੱਚ ਹੀ ਲੋਕਾਂ ਦੇ ਘਰ ਆ, ਤੁਸੀਂ ਸਾਹਮਣੇ ਦੇਖ ਸਕਦੇ ਆ। ਕਾਫੀ ਉੱਚੇ ਪੱਧਰ ਤੇ ਖੇਤੀ ਹੁੰਦੀ ਆ ਇੱਥੇ। ਅਸੀਂ ਪਹੁੰਚ ਗਏ ਆ ਸਤਿਆਨੰਦ ਸਟੋਕ ਦੁਆਰਾ ਬਣਾਇਆ 100 ਸਾਲ ਤੋਂ ਵੀ ਪੁਰਾਣਾ ਮੰਦਿਰ ਆ, ਜਿਹੜਾ ਸਾਰਾ ਲੱਕੜ ਤੋਂ ਤਿਆਰ ਕੀਤਾ ਗਿਆ ਆ। ਬਹੁਤ ਕੀਮਤੀ ਲੱਕੜ ਤੋਂ ਇਹ ਬਣਾਇਆ ਗਿਆ ਸੀਗਾ। ਸਾਰਾ ਘੁੰਮ ਕੇ ਤੁਹਾਨੂੰ ਅਸੀਂ ਹੁਣ ਦਿਖਾਉਂਦੇ ਆ। ਇਸ ਪਿੰਡ ਦੀ ਹਿਸਟਰੀ ਸੁਣ ਅਸੀਂ ਹੈਰਾਨ ਹੋ ਰਹੇ ਹਾਂ। 120 ਸਾਲ ਪਹਿਲਾਂ ਅਮਰੀਕਾ ਤੋਂ ਅੰਗਰੇਜ਼ ਆਉਂਦਾ ਆ, ਇਸ ਪਿੰਡ ਦੇ ਕੋਲ ਆ ਕੇ ਰਹਿੰਦਾ ਆ, ਇਸ ਪਿੰਡ ਦੀ ਕੁੜੀ ਦੇ ਨਾਲ ਵਿਆਹ ਕਰਾਉਂਦਾ ਆ, ਜਿਹਦੇ ਨਾਲ ਇੱਥੇ ਦੇ ਜਿਹੜੇ ਲੋਕ ਸੀ ਉਹਨਾਂ ਦਾ ਪਿਆਰ ਉਸ ਨੌਜਵਾਨ ਦੇ ਨਾਲ ਵੱਧਦਾ ਆ, ਜਿਹਦਾ ਨਾਂ ਸਤਿਆਨੰਦ ਸਟੋਕ ਸੀਗਾ। ਜਦ ਉਸ ਨੌਜਵਾਨ ਨੇ ਇਸ ਪਿੰਡ ਦੇ ਲੋਕਾਂ ਦੇ ਹਾਲਾਤ ਦੇਖੇ, ਕਿਉਂਕਿ ਲੋਕ ਬਹੁਤ ਗਰੀਬ ਸੀ ਉਸ ਸਮੇਂ, ਤਾਂ ਉਹਨਾਂ ਦੇ ਇਸ ਨਾਜ਼ੁਕ ਹਾਲਾਤਾਂ ਨੂੰ ਦੇਖਦਾ ਹੋਇਆ ਉਹ ਨੌਜਵਾਨ ਇੱਕ ਵੱਡਾ ਕਦਮ ਚੱਕਦਾ ਆ, ਦੁਬਾਰਾ ਅਮਰੀਕਾ ਜਾਂਦਾ ਆ, ਤਾਂ ਉੱਥੋਂ ਸੇਬ ਦਾ ਜਿਹੜਾ ਬੀਜ ਸੀਗਾ ਇੱਕ ਪੈਨ ਦੇ ਕੈਪ ਵਿੱਚ, ਢੱਕਣ ਵਿੱਚ ਲੁਕੋ ਕੇ ਇੱਥੇ ਲੈ ਕੇ ਆਉਂਦਾ ਆ। ਉਸ ਬੀਜ ਤੋਂ ਜਦੋਂ ਉਹ ਸੇਬ ਦਾ ਬੂਟਾ ਤਿਆਰ ਕਰਦੇ ਆ ਤੇ ਦੇਖਦੇ ਆ ਕਿ ਇੱਥੇ ਇਹ ਸੇਬ ਕਾਮਯਾਬ ਹੋ ਰਿਹਾ ਆ, ਤਾਂ ਉਸ ਤੋਂ ਬਾਅਦ ਲੋਕਾਂ ਦੀ ਮਦਦ ਨਾਲ ਇੱਥੇ ਉੱਚੇ ਪੱਧਰ ਤੇ ਸੇਬ ਦੀ ਖੇਤੀ ਕਰਦੇ ਆ। ਪਿੰਡ ਵਾਲਿਆਂ ਵੱਲੋਂ ਉਹਨਾਂ ਦੀ ਯਾਦਗਾਰ ਵੀ ਬਣਾਈ ਗਈ ਆ।
ਹੁਣ ਅਸੀਂ ਤੁਹਾਨੂੰ ਸਤਿਆਨੰਦ ਸਟੋਕ ਦਾ 100 ਸਾਲ ਤੋਂ ਪੁਰਾਣਾ ਮਕਾਨ ਆ, ਜਿਹੜਾ ਅੱਜ ਵੀ ਉਸੇ ਹਾਲਾਤ ਵਿੱਚ ਆ, ਸਾਰਾ ਮਿੱਟੀ ਪੱਥਰ ਤੋਂ ਤਿਆਰ ਆ। ਆਲੇ ਦੁਆਲੇ ਦੇ ਸੋਹਣੇ ਸੋਹਣੇ ਦ੍ਰਿਸ਼ ਦੇਖ ਕੇ ਕਿਹਦਾ ਦਿਲ ਖੁਸ਼ ਨਹੀਂ ਹੋਏਗਾ। ਆਹ ਸਾਹਮਣੇ ਬੰਗਲਾ ਜਿਹੜਾ ਆ, ਇਹ ਵੀ ਉਹਨਾਂ ਦਾ ਆ। ਸੇਬ ਚੈਰੀਆਂ ਦੇ ਬਾਗ ਹੀ ਬਾਗ ਆ। ਇਸ ਜਗ੍ਹਾ ਤੋਂ ਪਿੰਡ ਦਾ ਦ੍ਰਿਸ਼ ਦੇਖ ਲਓ, ਕਿੰਨਾ ਸੋਹਣਾ ਲੱਗਦਾ ਪਿਆ ਆ। ਦੂਰ ਦੂਰ ਦੀਆਂ ਪਹਾੜੀਆਂ ਵੀ ਨਜ਼ਰ ਆ ਰਹੀਆਂ ਆ।
सबसे पहले सेब इसी जगह पे आया था, फिर यहाँ ज़्यादा डेवलपमेंट हो गई, ज़्यादा पहले डेवलपमेंट।
अच्छा, जो सेब है सबसे पहले जहाँ आया था?
हाँ, जो बंदे ने लाया था, उस बंदे ने ये बोला था कि इससे बाहर नहीं जाने देना, कोटगढ़ से ना बाहर नहीं जाना। लोगों ने तो क्या किया, अपनी रिश्तेदारी में दे दिया सेब, कोई कहाँ का था, कोई कहाँ का, रिश्तेदारी में दे दिया। अगर यहीं पे रहता ना ये सेब, तो आपको पता है इस जगह की वैल्यू, पैसा भी ज़्यादा होना था, फिर सेब की वैल्यू। बंदों ने लाना था सेब, पर फिर थोड़ा बाद में डेवलप होना था बाकी इलाका।
ਹੁਣ ਵੀਡੀਓ ਦੀ ਇੱਥੇ ਸਮਾਪਤੀ ਕਰਦੇ ਹਾਂ। ਤੁਸੀਂ ਮੇਰੀ ਬੈਕ ਸਾਈਡ ਤੇ ਦੇਖ ਲਓ, ਖੇਤਾਂ ਦੇ ਵਿੱਚ ਇਸ ਤਰ੍ਹਾਂ ਦੇ ਮਿੱਟੀ ਦੇ ਘਰ ਤੁਹਾਨੂੰ ਦਿਖਾਈ ਦੇਣਗੇ। ਇਹ ਰਾਖੀ ਕਰਨ ਵਾਸਤੇ ਬਣਾਏ ਗਏ ਆ। ਹੁਣ ਆਸ ਕਰਦੇ ਹਾਂ ਕਿ ਇਹ ਵੀਡੀਓ ਤੁਹਾਨੂੰ ਸਾਰਿਆਂ ਨੂੰ ਬਹੁਤ ਵਧੀਆ ਲੱਗੀ ਹੋਏਗੀ। ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰ ਦਿਓ, ਕਿਉਂਕਿ ਇਹ ਪਿੰਡ ਸਾਡੇ ਸਾਰਿਆਂ ਤੋਂ ਇੱਕ ਤਰ੍ਹਾਂ ਲੁਕਿਆ ਹੋਇਆ ਸੀਗਾ। ਚਲੋ ਹੁਣ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਧੰਨਵਾਦ।